ਵਾਹ ਵਾਹ ਆਪੇ ਮੁਹੰਮਦ, ਆਪਣੀ ਆਮਦ ਸ਼ਕਲ ਬਣਾਵੇ। ਆਪੇ ਰੋਜ਼ ਅਜ਼ਲ ਦਾ ਮਾਲਿਕ, ਆਪੇ ਸੀਫ ਹੋਵੇ ਆਏ। ਆਪੇ ਰੋਜ਼ ਹਸ਼ਰ ਦਾ ਕਾਜ਼ੀ, ਆਪੇ ਹੁਕਮ ਸੁਣਾਵੇ। ਆਪੇ ਚ ਸਿਫਤ ਕਰਦਾ, ਆਪੇ ਦੀਦਾਰ ਕਰਾਵੇ। ਪੜ੍ਹ ਪੜ੍ਹ ਕਿਤਾਬ ਇਲਮ ਦੀ, ਤੂੰ ਨਾਂ ਰੱਖ ਲਿਆ ਕਾਜ਼ੀ। ਮੱਕੇ ਮਦੀਨੇ ਘੁੰਮ ਆਇਆ ਤੇ ਤੂੰ ਨਾਮ ਰੱਖ ਲਿਆ ਹਾਜੀ। ਬੁੱਲ੍ਹੇ ਸ਼ਾਹ ਹਾਸਲ ਕੀ ਕੀਤਾ, ਜੇ ਤੂੰ ਯਾਰ ਨਾ ਰੱਖਿਆ ਰਾਜ਼ੀ। ਕੋਈ ਕਹਿੰਦਾ ਉਹ ਦੂਰ ਵਸੇਂਦਾ, ਕੋਈ ਕਹਿੰਦਾ ਉਹ ਨੇੜੇ। ਕੋਈ ਕਹਿੰਦਾ ਉਹ ਪੱਥਰਾਂ ਦੇ ਵਿੱਚ, ਕੋਈ ਕਹਿੰਦਾ ਵਿੱਚ ਬੋਲੇ ਮੇਰੇ। ਕੋਈ ਕਹਿੰਦਾ ਦਿਨ ਮਿਲਦੇ, ਕੋਈ ਕਹਿੰਦਾ ਉਹ ਦਿਨ ਦਿਨੇ ਮਿਲਦਾ, ਕੋਈ ਕਹਿੰਦਾ ਮਿਲਦਾ ਵਿੱਚ ਹਨੇਰੇ। ਬੁੱਲ੍ਹੇ ਸ਼ਾਹ ਮੇਰੇ ਯਾਰ ਤਾਂ ਐਸਾ, ਮੈਨੂੰ ਦਿਸਦਾ ਚਾਰ ਚੁਫੇਰੇ। ਨਾ ਖ਼ੁਦਾ ਮੈਂ ਤੀਰਥ ਡਿੱਠਿਆ, ਐਵੇਂ ਪੈਂਡੇ ਜਾਗੇ। ਬੁੱਲ੍ਹੇ ਸ਼ਾਹ ਜਦ ਮੁਰਸ਼ਿਦ ਮਿਲ ਗਿਆ, ਟੁੱਟੇ ਸਭ ਧਾਗੇ। ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁੰਮੇ ਪੜ੍ਹ ਆਈਏ। ਗੰਗਾ ਗਿਆਂ ਗੱਲ ਮੁੱਕਦੀ ਨੀ, ਭਾਵੇਂ ਸੌ ਸੌ ਗੋਤੇ ਖਾਈਏ। ਗਏ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਪੰਡੇ ਪੜ੍ਹ ਆਈਏ। ਬੁੱਲ੍ਹੇ ਸ਼ਾਹ ਗੱਲ ਤਾਂ ਹੀ ਮੁੱਕਦੀ, ਜਦੋਂ ਮੈਂ ਨੂੰ ਦਿਲੋਂ ਗਵਾਈਏ। ਫੁੱਲਾਂ ਦਾ ਤੂੰ ਅਤਰ ਬਣਾ, ਅਤਰਾਂ ਦਾ ਫਿਰ ਕੱਢ ਦਰਿਆ, ਦਰਿਆ ਵਿੱਚੋਂ ਫਿਰ ਰੱਜ ਕੇ ਨਹਾ। ਮੱਛੀਆਂ ਵਾਂਗ ਤਾਰੀਆਂ ਲਾ, ਫਿਰ ਵੀ ਤੇਰੀ ਬੋ ਨਹੀਂ ਮੁੱਕਣੀ, ਪਹਿਲਾਂ ਆਪਣੀ। ਦਰਿਆ ਵਿੱਚ ਫਿਰ ਰੱਜ ਰੱਜ ਕੇ ਨਹਾ, ਮੱਛੀਆਂ ਵਾਂਗ ਤਾਰੀਆਂ ਲਾ। ਫਿਰ ਵੀ ਤੇਰੀ ਬੋ ਨਹੀਂ ਮੁੱਕਣੀ, ਪਹਿਲਾਂ ਆਪਣੀ ਮੈਂ ਨੂੰ ਮੁਕਾ। ਬੁੱਲ੍ਹਿਆ ਚੱਲ ਸੁਨਾਰਿਆਂ ਦੇ, ਜਿੱਥੇ ਗਹਿਣੇ ਘਟੀਏ ਲਾਖ। ਸੂਰਤ ਆਪੋ ਆਪਣੀ, ਤੂੰ ਇੱਕੋ ਰੂਪ ਆਖ। ਰੰਗੜ ਨਾਲੋਂ ਖਿੰਗਰ ਚੰਗਾ, ਜਿਸ ਪੇ ਪੈਰ ਕਸਾਈ ਦੇ। ਬੁੱਲ੍ਹੇ ਸੂਹ ਨੂੰ ਸੋਈ ਪਾਵੇ, ਜੋ ਬੱਕਰਾ ਬਣੇ ਕਸਾਈ ਦਾ। ਕਿੱਥੇ ਹੈ ਸੁਲਤਾਨਾ ਸਿਕੰਦਰ, ਮੌਤ ਨਾ ਛੱਡਦੀ ਪੀਰ ਪੈਗੰਬਰ। ਸਭ ਛੱਡ ਗਏ ਅਡੰਬਰ, ਕੋਈ ਇੱਥੇ ਪਾਏਦਾਰ ਨਹੀਂ। ਉੱਠ ਜਾਗ ਘਰਾੜੇ ਮਾਰ ਨਹੀਂ। ਬੁੱਲ੍ਹੇ ਸ਼ਾਹ ਚੱਲ ਉੱਥੇ ਚੱਲੀਏ, ਜਿੱਥੇ ਸਾਰੇ ਅੰਨ੍ਹੇ।
ਨਾ ਕੋਈ ਸਾਡੀ ਜਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਬੁਰਾ ਬੰਦਾ ਮੈਂ ਲੱਭਣ ਤੁਰਿਆ, ਬੁਰਾ ਨਾ ਲੱਭਿਆ ਕੋਈ। ਆਪਣੇ ਅੰਦਰ ਝਾਕ ਕੇ ਦੇਖਿਆ, ਮੈਥੋਂ ਬੁਰਾ ਨਾ ਕੋਈ। ਬੁੱਲ੍ਹੇ ਨੂੰ ਲੋਕੀ ਮੱਤੀ ਦਿੰਦੇ, ਬੁੱਲ੍ਹਿਆ ਤੂੰ ਜਾ ਬਹਿ ਵਿੱਚ ਮਸੀਤੇ। ਵਿੱਚ ਮਸੀਤੇ ਕੀ ਕੁਝ ਹੁੰਦਾ, ਜੇ ਦਿਲੋਂ ਨਮਾਜ਼ ਨਾ ਕੀਤੀ। ਬਾਹਰੋਂ ਪਾਕ ਕੀਤਾ ਕੀ ਹੁੰਦਾ, ਜੇ ਅੰਦਰੋਂ ਨਾ ਗਈ ਪਲੀਤੀ। ਬਿਨ ਮੁਰਸ਼ਿਦ ਕਮਲ ਕਮਲੇ ਬੁੱਲ੍ਹਿਆ, ਤੇਰੇ ਐਵੇਂ ਗਈ ਇਬਾਦਤ ਕੀਤੀ। ਨਾ ਖੁਦਾ ਨਾ ਖੁਦਾ ਮਸੀਤੇ ਲੱਭਦਾ, ਨਾ ਖੁਦਾ ਵਿੱਚ ਕਬਾਬੇ।